ਸਾਹਿਬ, ਇਹਨਾਂ ਦੇ ਬਿਆਨ ਕੱਢੋ ਸੋਸ਼ਲ ਮੀਡੀਆ ਦੇ ਉੱਪਰ। ਆਪਾਂ ਲੋਕ ਭੁੱਲ ਬਹੁਤ ਛੇਤੀ ਜਾਂਦੇ ਆ। ਵੋਟਾਂ ਤੋਂ ਪਹਿਲਾਂ ਕੀ ਕਿਹਾ ਸੀ? ਕਹਿੰਦਾ ਵੀ ਬਾਹਰਲੀਆਂ ਸਟੇਟਾਂ ਤੋਂ ਬੰਦੇ ਆਉਂਦੇ ਆ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਕਰਨ, ਕਹਿੰਦਾ ਉਹਨਾਂ ਨੂੰ ਰੋਕਾਂਗੇ, ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਦਵਾਂਗੇ। ਆਪਾਂ ਗੱਲਾਂ ਚ ਆ ਕੇ ਜਿਤਾਤਾ, ਫੇਰ ਜਾ ਕੇ ਉੱਥੇ ਰੌਲਾ ਪਾਵੇ, ਕਹਿੰਦਾ ਇਹ ਤਾਂ ਲਾ ਬਣਿਆ ਹੋਇਆ ਵੀ ਬਾਹਰੋਂ ਆ ਕੇ ਬੰਦਾ ਨੌਕਰੀ ਕਰ ਸਕਦਾ, ਅੱਠਵੀਂ ਦਸਵੀਂ ਦਾ ਪੇਪਰ ਦੇ ਸਕਦਾ, ਵੀ ਇੰਨੀਆਂ ਲਾਗਣਾ ਤੇ ਜਾ ਕੇ ਉਹਨੇ। ਕਹਿੰਦਾ ਮੇਰੇ ਤਾਂ ਹੱਥ ਬੰਨੇ ਆ, ਮੈਂ ਕੀ ਕਰਾਂ? ਕਹਿੰਦਾ ਮੈਨੂੰ ਕੀ ਸੁਝਾਅ ਦਿਓ। ਸੁਝਾਅ ਉਹਨੂੰ ਇਹ ਦਿੰਨੇ ਆ, ਜਾ ਕੇ ਜੰਮੂ ਕਸ਼ਮੀਰ ਦਾ ਲਾ ਪੜ੍ਹ, ਉੱਥੇ ਆਈ ਨਹੀਂ ਵੀ ਦਸ ਹਜ਼ਾਰ ਦੇ ਕੇ ਅੱਠਵੀਂ ਦਾ ਸਰਟੀਫਿਕੇਟ ਬਣਾ ਕੇ ਕੋਈ ਬੰਦਾ ਸਰਕਾਰੀ ਨੌਕਰੀ ਲੱਗ ਜੂ। ਮੈਨੂੰ ਦਿਖਾਓ ਕਿਹੜਾ ਪੰਜਾਬੀ ਉੱਥੇ ਸਰਕਾਰੀ ਨੌਕਰੀ ਕਰਦਾ। ਉਹਨਾਂ ਦੀਆਂ ਪਾਲਿਸੀਆਂ ਪੜ੍ਹ, ਜਿਹੜੀਆਂ ਪਾਲਿਸੀਆਂ ਜੰਮੂ ਕਸ਼ਮੀਰ ਚ ਵਾਲੇ ਉਹ ਲਾਗੂ ਕਰਦੇ ਪੰਜਾਬ ਦੇ ਵਿੱਚ। ਪਹਿਲ ਦੇ ਆਧਾਰ ਤੇ ਨੌਕਰੀ ਪੰਜਾਬੀਆਂ ਨੂੰ ਹੋਣੀ ਚਾਹੀਦੀ ਆ। ਐ ਨਹੀਂ ਵੀ ਕੋਈ ਰੇਲ ਗੱਡੀ ਚੜ੍ਹ ਕੇ ਆ ਗਿਆ ਇੱਥੇ ਦਸਵੀਂ ਦਾ ਸਰਟੀਫਿਕੇਟ ਵੀਹ ਹਜ਼ਾਰ ਪੰਜਾਹ ਹਜ਼ਾਰ ਦੇ ਕੇ ਬਣ ਜਾਂਦਾ, ਕਿੱਡੀ ਕੀ ਗੱਲ ਆ। ਇੱਥੇ ਮੋਦੀ ਵਰਗੇ ਡਿਗਰੀਆਂ ਲਈ ਬੈਠੇ ਆ, ਕਦੇ ਕਹਿੰਦੇ ਆ ਚਾਹ ਵੇਚਦੇ ਸੀ, ਕਦੇ ਉਹਨਾਂ ਕੋਲ ਡਿਗਰੀਆਂ ਆ ਜਾਂਦੀਆਂ, ਉਹਨਾਂ ਦੀ ਨਹੀਂ ਸਮਝ ਆਉਂਦੀ। ਡਿਗਰੀ ਲੈਣੀ ਇੱਥੇ ਮੈਨੂੰ ਦੱਸ ਦਿਓ ਤੁਸੀਂ, ਜੇ ਡਿਗਰੀਆਂ ਮੁੱਲ ਮਿਲ ਸਕਦੀਆਂ ਨੇ, ਅੱਠਵੀਂ ਦਸਵੀਂ ਦਾ ਸਰਟੀਫਿਕੇਟ ਲੈਣਾ ਕਿੱਡੀ ਕੁ ਵੱਡੀ ਗੱਲ ਆ। ਸੋ ਇਸ ਕਰਕੇ ਲੋੜ ਆ ਸਾਨੂੰ ਨੀਂਦ ਦੇ ਵਿੱਚੋਂ ਜਾਗਣ ਦੀ। ਇਹ ਵਾਅਦੇ ਬਹੁਤ ਵੱਡੇ ਕਰਦੇ ਆ, ਵਾਅਦੇ ਬਹੁਤ ਵੱਡੇ ਕਰਦੇ ਆ, ਬਾਅਦ ਦੇ ਵਿੱਚ ਆਪਦੇ ਸਟੈਂਡ ਦੇ ਉੱਪਰ ਹੀ ਨਹੀਂ ਖੜੇ ਰਹਿੰਦੇ। ਅੱਜ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਇੱਕ ਗੱਲ ਜ਼ਰੂਰ ਸੋਚਿਓ, ਜਿਗਰ ਦੇ ਟੁਕੜਿਆਂ ਨੂੰ ਇੰਨਾ ਪੈਸਾ ਲਾ ਕੇ ਪੱਚੀ ਲੱਖ ਕੈਨੇਡਾ ਭੇਜਦੇ ਆ, ਬਾਅਦ ਚੋਂ ਹੋਰ ਵੀਹ ਲੱਖ ਭੇਜਦੇ ਆ ਵੀ ਪੱਕਾ ਹੋਇਆ, ਫਿਰ ਵਿਆਹ ਕਰਨਾ ਹੋਰ ਦਸ ਲੱਖ, ਪੰਜ ਲੱਖ, ਵੀਹ ਲੱਖ ਲਾਉਣੇ ਆ। ਜਿੰਨੀ ਕਮਾਈ ਲਾਉਣੇ ਆ ਆਪਾਂ ਸਾਰੀ ਦੱਸੋ, ਪਹਿਲਾਂ ਪੜ੍ਹਾਈ ਦਾ ਖਰਚਾ ਬਾਰਾਂ ਕਰਾ ਲੀਆਂ, ਫਿਰ ਆਈਲਟਸ ਦਾ ਖਰਚਾ ਆਈਲਟਸ ਕਰਾ ਲਈ, ਫਿਰ ਆਈਲਟਸ ਕਰਾਉਣ ਤੋਂ ਬਾਅਦ ਟਿਕਟਾਂ ਉਧਰ ਫਾਈਲ ਦਾ ਖਰਚਾ ਫਾਈਲ ਲਾ ਲਈ, ਫਿਰ ਉਦੋਂ ਬਾਅਦ ਚੋਂ ਛੇ ਮਹੀਨੇ ਜਿਹਦਾ ਉੱਥੇ ਕੋਈ ਨਹੀਂ ਹੁੰਦਾ ਉਦੋਂ ਖਰਚਾ ਭੇਜਣਾ ਜੇ ਕੰਮ ਨਹੀਂ ਮਿਲਦਾ। ਜੇ ਕੰਮ ਮਿਲ ਗਿਆ ਪਿੱਛੇ ਜਿਹੜਾ ਕਰਜ਼ਾ ਚੱਕ ਕੇ ਭੇਜਿਆ ਉਹ ਲਿਮਟਾਂ ਲਾਉਣੀਆਂ, ਜਦੋਂ ਤੱਕ ਲਿਮਟਾਂ ਲਹਿੰਦੀਆਂ ਨੇ ਚਾਰ ਇੱਥੇ ਮਾੜਾ ਮੋਟਾ ਆਪਦੀ ਜ਼ਿੰਦਗੀ ਜੀਣ ਦੀ ਵਾਰੀ ਆਉਂਦੀ ਆ, ਉਹਨੂੰ ਵਿਆਹ ਦੀ ਉਮਰ ਹੋ ਜਾਂਦੀ ਆ, ਫਿਰ ਵਿਆਹ ਤੇ ਖਰਚੇ, ਵਿਆਹ ਤੇ ਲਿਮਟਾਂ ਚੱਕੀਆਂ, ਫਿਰ ਉਹ ਲਿਮਟਾਂ, ਅਸੀਂ ਤਾਂ ਫਿਰ ਸਾਰੀ ਜ਼ਿੰਦਗੀ ਲਿਮਟਾਂ ਲਾਉਂਦੀਆਂ ਹੀ ਲੰਘ ਜਾਂਦੀ ਆ। ਸਾਰੀ ਜ਼ਿੰਦਗੀ ਕਰਜ਼ਾ ਚੱਕ ਲਓ ਲਾ ਲਓ, ਕਰਜ਼ਾ ਚੱਕ ਲਓ ਲਾ ਲਓ। ਇਹ ਸਾਨੂੰ ਇਸ ਗੇੜ ਦੇ ਵਿੱਚ ਫਸਾਤਾ ਇਹਨਾਂ ਨੇ, ਆਹ ਗੇੜ ਦੇ ਵਿੱਚ ਫਸਾਤਾ।
ਤੇ ਅਸੀਂ ਫ੍ਰੀ ਆਟਾ ਮਿਲ ਗਿਆ ਜੀ, ਆ ਇਹਨਾਂ ਨੂੰ ਵੋਟ ਪਾ ਦਿਓ ਝਾੜੂ ਚੱਪਿਆਂ ਨੂੰ। ਲੈ ਦੱਸ, ਮੈਨੂੰ ਤੁਹਾਡੀ ਨਹੀਂ ਸਮਝ ਆਉਂਦੀ, ਤੁਸੀਂ ਫ੍ਰੀ ਆਟਾ ਦਾਲ ਲੈ ਕੇ ਟੱਪੀ ਜਾਂਦੇ ਹੋ। ਉਹ ਸੌ ਕਰੋੜ ਰੁਪਈਏ ਤੇ ਵਿਕਦੇ ਆ, ਸੌ ਕਰੋੜ ਤੇ। ਐਮਪੀ ਦੀ ਟਿਕਟ ਨਹੀਂ ਮਿਲੀ, ਦੂਜੀ ਪਾਰਟੀ ਕਹਿੰਦੀ ਆ ਲੈ ਮੈਂ ਤੈਨੂੰ ਐਮਪੀ ਦੀ ਟਿਕਟ ਦਿੰਨਾ, ਆਥਣ ਨੂੰ ਚਲੇ ਜਾਂਦੇ ਆ ਚੱਕ ਕੇ ਜੁੱਲੀ ਬਿਸਤਰਾ ਉਹਨਾਂ ਕੋਲੇ। ਇਹ ਚੀਜ਼ਾਂ ਜ਼ਰੂਰ ਸੋਚੋ। ਆਪਾਂ ਨੂੰ ਫ੍ਰੀ ਦੇ ਲਾਲਚ ਤੇ ਲੈਤਾ, ਆਪਦੇ ਧੀ ਪੁੱਤ ਉਹਨਾਂ ਦੇ ਕਿੱਥੇ ਰਹਿੰਦੇ ਆ ਉਹ ਦੇਖੋ।